ਬਾਵਾ ਹੈਨਰੀ ਕਾਂਗਰਸ ਦੇ ਐਮਐਲਏ ਆ ਜਲੰਧਰ ਤੋਂ, ਇਹਨਾਂ ਨੇ ਕਿਹਾ ਕਿ ਇਹ ਜਿਹੜਾ ਬਿੱਲ ਹੈਗਾ ਪਾਪੂਲੇਸ਼ਨ ਕੰਟਰੋਲ ਬਿੱਲ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਪੇਸ਼ ਕਰਨਗੇ, ਜਿੱਥੇ ਉਹ ਇਹ ਸਖਤੀ ਨਾਲ ਮੰਗ ਕਰਨਗੇ ਕਿ ਜੇਕਰ ਕੋਈ ਪੰਜਾਬ ਦੇ ਵਿੱਚ ਦੋ ਤੋਂ ਵਾਧੂ ਬੱਚੇ ਕਰਦਾ ਆ, ਉਹਨੂੰ 10 ਲੱਖ ਰੁਪਈਆ ਜੁਰਮਾਨਾ ਹੋਣਾ ਚਾਹੀਦਾ, ਉਹਨੂੰ ਹੋਰ ਵੀ ਜਿਹੜੀਆਂ ਸਰਕਾਰੀ ਸਹੂਲਤਾਂ ਉਹ ਨਹੀਂ ਮਿਲਣੀਆਂ ਚਾਹੀਦੀਆਂ, ਵੋਟ ਪਾਉਣ ਦਾ ਅਧਿਕਾਰ ਵੀ ਉਹਦੇ ਕੋਲੋਂ ਖੋਹ ਲੈਣਾ ਚਾਹੀਦਾ, ਕੋਈ ਸਰਕਾਰੀ ਨੌਕਰੀ ਵੀ ਨਹੀਂ ਮਿਲਣੀ ਚਾਹੀਦੀ। ਮੈਂ ਇਸ ਗੱਲ ਨਾਲ ਸਹਿਮਤ ਹਾਂ ਕਿ ਇਹ ਕਾਨੂੰਨ ਜ਼ਰੂਰ ਬਣਨਾ ਚਾਹੀਦਾ, ਪਰ ਪੰਜਾਬ 'ਚ ਨਹੀਂ, ਇੰਡੀਆ ਦੇ ਹੋਰ ਰਾਜਾਂ ਦੇ ਵਿੱਚ। ਕਿਹੜੇ-ਕਿਹੜੇ ਰਾਜਾਂ ਦੇ ਵਿੱਚ, ਉਹਨਾਂ ਤੇ ਵੀ ਗੱਲ ਕਰਾਂਗੇ, ਪਰ ਪੰਜਾਬ ਦੇ ਵਿੱਚ ਇਸ ਤੋਂ ਉਲਟਾ ਹੋਣਾ ਚਾਹੀਦਾ। ਜਿਹਦੇ ਦੋ ਤੋਂ ਵਾਧੂ ਬੱਚੇ ਆ, ਉਹਨੂੰ 10 ਲੱਖ ਰੁਪਈਆ ਦਿਓ, ਸਮਾਂ ਕਿ ਜਿਹੜੇ ਦੋ ਤੋਂ ਵਾਧੂ ਬੱਚੇ ਕਰਦੇ ਆ, ਉਹਦੇ ਬੱਚਿਆਂ ਨੂੰ 10-12 ਸਾਲ ਤੱਕ ਮੈਡੀਕਲ ਸਹੂਲਤ ਫ੍ਰੀ ਹੋਵੇ, ਸਕੂਲਿੰਗ ਬੱਚਿਆਂ ਦੀ ਫ੍ਰੀ ਹੋਵੇ, ਸਮਾਂ ਕਿ ਇਹ ਸੁਵਿਧਾਵਾਂ ਦੇਣੀਆਂ ਚਾਹੀਦੀਆਂ ਜੇ ਪੰਜਾਬ ਦੇ ਜਿਹੜੇ ਮੂਲ ਨਿਵਾਸੀ ਲੋਕ ਹੈਗੇ ਆ, ਉਹਨਾਂ ਦਾ ਵਜੂਦ, ਉਹਨਾਂ ਦੀ ਜਿਹੜੀ ਹੋਂਦ ਆ, ਉਹ ਕਾਇਮ ਰੱਖਣੀ ਆ ਆਉਣ ਵਾਲੇ 40-50 ਸਾਲ ਤੱਕ। ਮੈਂ ਇਹ ਸਾਰੀਆਂ ਗੱਲਾਂ ਕਿਉਂ ਕਹਿ ਰਿਹਾ, ਇਹ ਸਾਰੇ ਆਪਾਂ ਤੱਥਾਂ ਦੇ ਨਾਲ ਗੱਲ ਕਰਦੇ ਹਾਂ। ਆ ਜਾਓ। National Health and Family Survey the report ਆ ਇੰਡੀਆ ਦੀ, ਬਹੁਤ ਸਾਰੀਆਂ ਅਖਬਾਰਾਂ 'ਚ ਵੀ ਛਪੀ ਸੀ, ਦਾ ਟਾਈਮਸ ਆਫ ਇੰਡੀਆ ਦੇ ਵਿੱਚ ਵੀ ਇਹ ਛਪੀ ਸੀਗੀ। ਫਿਲਹਾਲ ਇਹਦੇ ਵਿੱਚ ਜਿਹੜੇ ਹੈਗੇ ਆ 2021 ਦੇ ਅੰਕੜੇ ਹੈਗੇ ਆ, 2021 ਸਨ ਦੇ ਅੰਕੜੇ ਹੈਗੇ ਆ, ਜਿਹਦੇ ਵਿੱਚ ਤੁਸੀਂ ਦੱਸਿਆ ਹੈ, ਜਿਹਦੇ ਵਿੱਚ ਕਿੱਥੇ ਕਿੱਥੇ ਜਿਹੜੀ ਜਨਸੰਖਿਆ ਸਭ ਤੋਂ ਜ਼ਿਆਦਾ ਹੈਗੇ ਆ, ਜਿਹਦਾ ਰੇਟ ਸਭ ਤੋਂ ਜ਼ਿਆਦਾ ਆ, ਜਿੱਥੇ ਜਨਸੰਖਿਆ ਜ਼ਿਆਦਾ ਪੈਦਾ ਹੁੰਦੀ ਆ, ਉਹ ਸਾਰੀ ਲਿਸਟ ਕੱਲੇ ਕੱਲੇ ਰਾਜ ਦੀ ਤੇ ਯੂਟੀ ਜਿਹੜੀਆਂ ਵੀ ਇੰਡੀਆ ਦੀ ਹੈਗੀਆਂ, ਸਾਰਿਆਂ ਦੀ ਇਹਨਾਂ ਨੇ ਲਿਸਟ ਜਾਰੀ ਕੀਤੀ ਸੀਗੀ। ਮੈਂ ਕੋਲੋਂ ਨਹੀਂ ਕਹਿ ਰਿਹਾ, ਇਹ National Health and Family Survey the report ਆ। ਇਹਦੇ ਵਿੱਚ ਜਿਹੜਾ ਇਹ ਪਾਪੂਲੇਸ਼ਨ ਜਿਹੜੀ ਇਨਕਰੀਜ਼ ਹੋ ਰਹੀ ਆ ਪੂਰੇ ਇੰਡੀਆ ਦੇ ਵਿੱਚ, ਉਹਦੇ ਵਿੱਚੋਂ ਜਿਹੜਾ ਇਹ ਪੰਜਾਬ ਦਾ ਨੰਬਰ ਹੈਗਾ ਆ 1.6, ਇਹ 2021 ਦਾ ਸਰਵੇ ਹੈਗਾ, 1.6 ਹੈਗਾ। ਇਹ ਬਾਕੀ ਸਾਰੇ ਇੰਡੀਆ ਦੇ ਰਾਜਾਂ ਤੋਂ ਲਗਭਗ ਸਭ ਤੋਂ ਘੱਟ। ਮਤਲਬ ਕਿ ਜਿਹੜੀ ਸਾਡੀ ਜਨਸੰਖਿਆ ਹੈਗੀ ਆ, ਉਹ ਸਭ ਤੋਂ ਸਲੋ ਰੇਟ ਨਾਲ ਵੱਧ ਰਹੀ ਆ ਪੰਜਾਬ ਦੀ, ਬਾਕੀ ਜਿੰਨੇ ਵੀ ਇੰਡੀਆ ਦੀਆਂ ਸਟੇਟਾਂ ਆ ਉਹਦੇ ਨਾਲੋਂ। ਸੋ ਇਹ ਜਿਹੜਾ 1.6 ਜਿਹੜਾ ਇਹ ਇਨਕਰੀਜ਼ ਰੇਟ ਹੈਗਾ ਆ ਜਨਸੰਖਿਆ ਦਾ, ਉਹ ਪੰਜਾਬ ਦੇ ਵਿੱਚ 2021 ਦੇ ਵਿੱਚ ਆ। ਸੋ ਅੱਜ ਜੇਕਰ 2025 ਦੇ ਹਿਸਾਬ ਨਾਲ ਦੁਬਾਰਾ ਸਰਵੇ ਕੀਤਾ ਜਾਵੇ ਤਾਂ ਮਾਹਰ ਕਹਿੰਦੇ ਆ ਕਿ ਇਹ ਸਿਰਫ 1% ਰਹਿ ਚੁੱਕਿਆ ਆ ਇਸ ਵੇਲੇ, ਬਾਕੀ ਇੰਡੀਆ ਦੇ ਜਿੰਨੀਆਂ ਵੀ ਯੂਟੀ ਤੇ ਇਹ ਰਾਜ ਹੈਗੇ ਆ, ਉਹਨਾਂ ਸਭ ਤੋਂ ਘੱਟ। ਇਸ ਸਰਵੇ ਨੂੰ ਜੇਕਰ ਅਸੀਂ ਧਿਆਨ ਨਾਲ ਦੇਖੀਏ ਤਾਂ ਸਭ ਤੋਂ ਜ਼ਿਆਦਾ ਇਹ ਬੱਚੇ ਜਿਹੜੇ ਇਸ ਵੇਲੇ ਜੰਮ ਰਹੇ ਆ 2021 ਦੇ ਵਿੱਚ, ਸਭ ਤੋਂ ਜ਼ਿਆਦਾ ਬਿਹਾਰ, ਝਾਰਖੰਡ, ਇਹ ਯੂਪੀ, ਮੱਧ ਪ੍ਰਦੇਸ਼, ਰਾਜਸਥਾਨ, ਇਹ ਗੁਜਰਾਤ, ਇਹ ਵਾਲੇ ਦੇਸ਼ ਹੈਗੇ ਆ। ਇੱਧਰ ਮੇਘਾਲਿਆ ਲਾ ਲਓ, ਮਨੀਪੁਰ ਲਾ ਲਓ, ਇਹ ਵਾਲੇ ਜਿਹੜੇ ਰਾਜ ਹੈਗੇ ਆ, ਇਹ ਲਗਭਗ ਇਹ 1, 2, 3, 4, 5, 6, 7, 8, ਅੱਠ ਕੁ ਰਾਜ ਹੈਗੇ ਆ ਜਿੱਥੇ ਸਭ ਤੋਂ ਜ਼ਿਆਦਾ ਜਿਹੜੀ ਇਹ ਪਾਪੂਲੇਸ਼ਨ ਹੈਗੀ ਆ ਵੱਧ ਰਹੀ ਆ। ਸੋ ਇਹ ਜਿਹੜਾ 10 ਲੱਖ ਜੁਰਮਾਨਾ, ਸਰਕਾਰੀ ਨੌਕਰੀ ਨਹੀਂ ਮਿਲਣੀ ਚਾਹੀਦੀ, ਜਾਂ ਇਹ ਵੋਟ ਪਾਉਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ, ਇਹ ਵਾਲੇ ਰਾਜਾਂ 'ਚ ਇਹ ਕਾਨੂੰਨ ਬਿਲਕੁਲ ਲਾਗੂ ਹੋਣਾ ਚਾਹੀਦਾ, ਇਹ ਬਿੱਲ ਇੱਥੇ ਪਾਸ ਹੋਣਾ ਚਾਹੀਦਾ। ਬਹੁਤ ਸਾਰੇ ਇਹਨਾਂ ਦੇ ਵਿੱਚ ਰਾਜ ਆ ਜਿੱਥੇ ਕਾਂਗਰਸ ਦੀ ਸਰਕਾਰ ਹੈਗੀ ਵੀ ਆ ਜਾਂ ਕਾਂਗਰਸ ਜਿਹੜੀ ਹੈਗੀ ਆ ਆਪੋਜੀਸ਼ਨ ਪਾਰਟੀ ਦੇ ਵਿੱਚ ਹੈਗੀ ਆ। ਸੋ ਉੱਥੇ ਇਹਨਾਂ ਦੀਆਂ ਸਰਕਾਰਾਂ ਨੂੰ ਇਹ ਮੰਗ ਜ਼ਰੂਰ ਉਠਾਉਣੀ ਚਾਹੀਦੀ ਆ ਜੋ ਬਾਵਾ ਹੈਨਰੀ ਸਾਹਿਬ ਨੇ ਕਹੀ ਆ। ਪਰ ਪੰਜਾਬ ਦੇ ਵਿੱਚ ਇਹਦੀ ਬਿਲਕੁਲ ਲੋੜ ਨਹੀਂ ਗੀ। ਪੰਜਾਬ ਦੇ ਵਿੱਚ ਇਹਦੇ ਕੋਲ ਉਲਟਾ ਹੀ ਕਰਨਾ ਪਊਗਾ ਜੇਕਰ ਪੰਜਾਬ ਦੇ ਜਿਹੜੇ ਲੋਕ ਹੈਗੇ ਆ ਇੱਥੇ ਮੂਲ ਨਿਵਾਸੀ, ਉਹ ਚਾਹੇ ਹਿੰਦੂ ਆ, ਚਾਹੇ ਸਿੱਖ ਆ, ਚਾਹੇ ਮੁਸਲਮਾਨ, ਸਾਰੇ ਲੋਕਾਂ ਦੀ ਇਹ ਹੋਂਦ ਕਾਇਮ ਰੱਖਣ ਦੇ ਲਈ ਇੱਥੇ ਜਿਹੜਾ ਪਾਪੂਲੇਸ਼ਨ ਰੇਟ ਹੈਗਾ, ਬੱਚੇ ਜੰਮਣ ਵਾਲਾ ਰੇਟ ਹੈਗਾ, ਉਹ ਵਧਾਉਣਾ ਹੀ ਪੈਣਾ। ਇਹਦੇ ਜਿਹੜੇ ਕੀ ਕੀ ਨੁਕਸਾਨ ਹੋਊਗੇ ਆਉਣ ਵਾਲੇ ਸਮੇਂ ਦੇ ਵਿੱਚ, ਉਹਨਾਂ ਤੇ ਵੀ ਗੱਲ ਕਰਾਂਗੇ। ਅਗਲੇ ਜਿਹੜੇ 20 ਸਾਲ ਹੋਊਗੇ, ਉਹਦੇ ਵਿੱਚ ਪੰਜਾਬ ਸਭ ਤੋਂ ਇਹ ਪਾਪੂਲੇਸ਼ਨ ਜਿਹੜਾ ਹੈਗਾ ਡਿਕਲਾਈਨ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਦੇਖਿਆ ਜਾਊਗਾ, ਇਹ ਸਰਵੇ ਹੋਇਆ। ਫਿਲਹਾਲ 2025 ਦੇ ਵਿੱਚ ਹੀ ਇਹ ਜਿਹੜਾ ਡਿਕਲਾਈਨ ਆ, ਇਸ ਵੇਲੇ ਅਸੀਂ ਸਾਰੀਆਂ ਸਟੇਟਾਂ ਤੋਂ ਉੱਪਰ ਆ ਜਿੱਥੇ ਸਭ ਤੋਂ ਜ਼ਿਆਦਾ ਇਹ ਪਾਪੂਲੇਸ਼ਨ ਦੇ ਵਿੱਚ ਡਿਕਲਾਈਨ ਆ। ਹੋਰ ਜਿਹੜੀ ਇੱਕ ਹੈਰਾਨੀ ਵਾਲੀ ਗੱਲ ਇਹ ਕਹਿ ਰਹੀ ਹੈ ਕਿ ਜਿਹੜਾ 2041 ਤੱਕ ਹੈ ਨਾ, 2041 ਤੱਕ ਇਹ ਪੰਜਾਬ ਦੇ ਵਿੱਚ ਜਿਹੜਾ ਇਹ ਜਨਸੰਖਿਆ ਪਾਪੂਲੇਸ਼ਨ ਦਾ ਗਰੋਥ ਰੇਟ ਹੈਗਾ ਉਹ ਜ਼ੀਰੋ ਹੋ ਜਾਊਗਾ। ਮਤਲਬ ਕਿ ਜਿੰਨੇ ਜੰਮ ਰਹੇ ਆ ਉਨੇ ਮਰ ਰਹੇ ਆ, ਮਤਲਬ ਕੋਈ ਗਰੋਥ ਨਹੀਂ ਹੋ ਰਹੀ 241 ਤੱਕ। ਸੋ ਇਹ ਬਹੁਤ ਵੱਡੀ ਇੱਕ ਸੋਚਣ ਵਾਲਾ ਵਿਸ਼ਾ ਆ। ਇਹ ਇਕੱਲੇ ਸਿੱਖਾਂ ਦੀ ਗੱਲ ਨਹੀਂ ਮੈਂ ਕਰਦਾ, ਸਿੱਖਾਂ ਦੀ ਪਾਪੂਲੇਸ਼ਨ ਬੇਸ਼ੱਕ ਸਭ ਤੋਂ ਜ਼ਿਆਦਾ ਘਟ ਰਹੀ ਆ, ਪਰ ਇਹਦੇ ਵਿੱਚ ਹਿੰਦੂ ਜਾਂ ਹੋਰ ਜਾਤਾਂ ਦੇ ਲੋਕ ਜਿਹੜੇ ਹੈਗੇ ਉਹਨਾਂ ਦੀ ਜਨਸੰਖਿਆ ਵੀ ਸ਼ਾਮਲ ਆ। ਕਿਉਂਕਿ ਤੁਸੀਂ ਆਪ ਆਪਣੇ ਲਾਗੇ ਛਾਗੇ ਇਹ ਨਿਗਾਹ ਮਾਰ ਕੇ ਦੇਖ ਲਓ, ਭਾਵੇਂ ਤੁਸੀਂ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੋਗੇ, ਹਰੇਕ ਅੱਜ ਕੱਲ੍ਹ ਇੱਕ ਬੱਚਾ ਜਾਂ ਦੋ ਬੱਚੇ ਹੀ ਕਰ ਰਿਹਾ। ਉਹਦੇ ਪਿੱਛੇ ਕਾਰਨ ਕੀ ਹੈਗਾ? ਪੜ੍ਹਾਈ ਮਹਿੰਗੀ ਆ, ਮੈਡੀਕਲ ਬੱਚਿਆਂ ਦੇ ਮਹਿੰਗੇ ਆ, ਇਹੀ ਇੱਕ ਵੱਡਾ ਕਾਰਨ ਆ। ਹੋਰ ਵੀ ਕਈ ਛੋਟੇ-ਮੋਟੇ ਕਾਰਨ ਆ, ਪ੍ਰਾਪਰਟੀਆਂ ਵੰਡੀਆਂ ਜਾਊਗੀਆਂ, ਜਾਂ ਕਹਿ ਲਓ ਕਿ ਹੁਣ ਜਿਹੜੇ ਨਵੀਂ ਜਨਰੇਸ਼ਨ ਹੈਗੀ ਇੰਨਾ ਬਰਡਨ ਬੱਚਿਆਂ ਦੀ ਚੱਕਣਾ ਨਹੀਂ ਚਾਹੁੰਦੀ ਹੈਗੀ। ਸੋ ਜਿਹੜਾ ਮੇਨ ਕਾਰਨ ਹੈਗਾ ਕਿ ਖਰਚਾ ਆ, ਇਨਕਮ ਘਟ ਗਈ ਆ, ਬੱਚਿਆਂ ਦੀ ਜਿਹੜੀ ਇਹ ਐਜੂਕੇਸ਼ਨ ਆ ਜਾਂ ਮੈਡੀਕਲ ਹੋ ਗਿਆ, ਉਹਨਾਂ ਤੇ ਖਰਚਾ ਵਧਣ ਲੱਗ ਪਿਆ ਆ। ਸੋ ਮੈਨੂੰ ਲੱਗਦਾ ਕਿ ਜਿਹੜੇ ਪੰਜਾਬ ਦੇ ਵਿੱਚ ਇਹ ਤਿੰਨ ਬੱਚੇ ਕਰੂਗੇ, ਉਹਦਾ ਤਾਂ ਸਮਾਂ ਕਿ ਇਹ ਸਹੂਲਤ ਮਿਲਣੀ ਚਾਹੀਦੀ ਆ, ਬੱਚਿਆਂ ਦਾ ਮੈਡੀਕਲ ਵੀ ਫ੍ਰੀ ਹੋਵੇ ਤੇ ਉਹਦੀ ਸਕੂਲਿੰਗ ਵੀ ਫ੍ਰੀ ਹੋਵੇ, ਤਾਂ ਜੋ ਜਿਹੜੇ ਪੰਜਾਬੀ ਹੈਗੇ ਆ ਵਾਧੂ ਬੱਚੇ ਜੰਮਣ ਵੱਲ ਉਤਸ਼ਾਹਿਤ ਹੋਣ। ਪੰਜਾਬ ਦੇ ਵਿੱਚ 0 ਤੋਂ ਲੈ ਕੇ 19 ਸਾਲ ਵਾਲੇ ਬੱਚੇ ਹੈਗੇ ਆ, ਉਹ 28% ਹੈਗੇ ਆ। ਕਿਸੇ ਸਮੇਂ 2011 ਦੇ ਵਿੱਚ ਇਹ 35% ਹੁੰਦੇ ਸੀ ਪੂਰੀ ਪਾਪੂਲੇਸ਼ਨ ਦਾ, ਮਤਲਬ 100 ਚੋਂ 35 ਬੰਦੇ ਯੰਗ ਹੁੰਦੇ ਸੀਗੇ 0 ਤੋਂ 19 ਸਾਲ ਵਾਲੇ। ਹੁਣ ਇਹ ਰਹਿ ਗਏ 28%, 2031 ਤੱਕ ਇਹ ਰਹਿ ਜਾਊਗੇ 23% ਤੇ 2041 ਤੱਕ ਇਹ 21% ਰਹਿ ਜਾਊਗੇ। ਮਤਲਬ ਕਿ ਇਹ ਡਿਕਲਾਈਨ ਆ ਰਿਹਾ ਜਿਹੜਾ ਯੰਗ ਪਾਪੂਲੇਸ਼ਨ ਹੈਗੀ ਆ। ਤੋ ਜਿਹੜੇ 60 ਸਾਲ ਤੇ ਉਤੋਂ ਅਬਵ ਵਾਲੇ ਹੈਗੇ ਆ, ਉਹ 2031 ਦੇ ਵਿੱਚ ਯਾਨੀ ਕਿ 16% ਹੋ ਜਾਊਗੇ ਪੰਜਾਬ ਦੇ ਵਿੱਚ। ਮਤਲਬ ਕਿ ਜਿਹੜੇ ਸਿਆਣੇ ਹੈਗੇ ਆ 60 ਸਾਲ ਤੋਂ ਉੱਪਰ ਵਾਲੇ, ਉਹਨਾਂ ਦੀ ਜਨਸੰਖਿਆ ਬਹੁਤ ਹੋਊਗੀ ਪੰਜਾਬ ਦੇ ਵਿੱਚ, ਪਰ ਜਿਹੜੀ ਇਹ ਯੰਗ ਜਨਰੇਸ਼ਨ ਹੈਗੀ ਆ, ਜਿਹੜੇ ਜੰਮ ਰਹੇ ਬੱਚੇ ਆ, ਯੰਗ ਪੀਪਲ ਹੈਗੇ ਆ, ਇਹ ਨੌਜਵਾਨ ਹੈਗੇ ਆ, ਉਹ ਬਹੁਤ ਘੱਟ ਹੋਊਗੇ ਪੰਜਾਬ ਦੇ ਵਿੱਚ 2031 ਦੇ ਵਿੱਚ। ਇਹਨੂੰ ਥੋੜ੍ਹਾ ਹੋਰ ਬਰੀਕੀ ਨਾਲ ਸਮਝ ਲੈਂਦੇ ਆ। ਪੰਜਾਬ ਦੇ ਵਿੱਚ 2011 ਦੇ ਵਿੱਚ ਜਿਹੜਾ ਇਹ ਗਰੋਥ ਰੇਟ ਸੀਗਾ ਇਹ ਪਾਪੂਲੇਸ਼ਨ ਦਾ, ਉਹ 3.23 ਲੱਖ ਸੀਗਾ, ਮਤਲਬ 3,23,000 ਦੇ ਕਰੀਬ ਗਰੋਥ ਰੇਟ ਸੀਗਾ। ਮਤਲਬ ਕਿ ਜਿੰਨੇ ਨਵੇਂ ਜੰਮਦੇ ਆ, ਜਿੰਨੇ ਮਤਲਬ ਕਿ ਜਿਨ੍ਹਾਂ ਦੀ ਮੌਤ ਹੋ ਜਾਂਦੀ ਆ, ਉਹਦੇ ਵਿੱਚੋਂ ਇਹ ਕੱਢ ਕੇ ਮਤਲਬ ਕੀ ਹੈ ਨਾ ਕਿ ਇੰਨਾ ਇਹ ਗਰੋਥ ਰੇਟ ਸੀਗਾ 2011 ਦੇ ਵਿੱਚ। ਇਸੇ ਤਰ੍ਹਾਂ 2022-20 ਦੇ ਵਿੱਚ ਆ ਕੇ ਇਹ 1 ਪੁਆਇੰਟ ਯਾਨੀ ਕਿ ਇਹ 51 ਲੱਖ ਰਹਿ ਗਿਆ, ਮਤਲਬ ਕਿ ਅੱਧਾ ਰਹਿ ਗਿਆ ਇਹ ਗਰੋਥ ਰੇਟ ਜਿਹੜਾ ਪਾਪੂਲੇਸ਼ਨ ਦਾ ਸੀਗਾ ਪੰਜਾਬ ਦੇ ਵਿੱਚ। ਸੋ ਇਸ ਤਰ੍ਹਾਂ ਇਹ ਅੱਧੇ ਤੋਂ ਵੀ ਜ਼ਿਆਦਾ ਡਿਕਰੀਜ਼ ਆਇਆ, ਡਿਕਲਾਈਨ ਆਇਆ ਪਾਪੂਲੇਸ਼ਨ ਦੇ ਵਿੱਚ। ਹੁਣ ਜੇ 2025 ਦੇ ਹਿਸਾਬ ਨਾਲ ਦੇਖਿਆ ਜਾਵੇ, ਮੈਨੂੰ ਲੱਗਦਾ ਇਹ ਤਾਂ ਜਿਹੜਾ ਡਿਕਲਾਈਨ ਆ ਹੋਰ ਵੀ ਥੱਲੇ ਆ ਗਿਆ ਹੋਣਾ। ਸੋ ਜੇ ਇਹਨੂੰ ਹੋਰ ਅੱਗੇ ਅਸੀਂ ਲੈ ਕੇ ਜਾਈਏ ਤਾਂ 2011 ਦੇ ਵਿੱਚ 5,11,058 ਕੁ ਬੱਚੇ ਜੰਮਦੇ ਸੀਗੇ, ਜਿਹੜੇ ਕਿ ਹੁਣ 2020 ਦੇ ਵਿੱਚ 3,81,200 ਰਹਿ ਚੁੱਕੇ ਆ। ਸੋ ਇੰਨਾ ਫਰਕ ਵਾ ਜੀ। ਜਿਹੜੇ ਅੰਕੜੇ ਮੈਂ 2020 ਦੇ ਦੱਸ ਰਿਹਾ, ਹੁਣ ਤਾਂ ਜਿਹੜਾ ਇਹ ਬੱਚੇ ਜੰਮਣ ਦਾ ਫਰਕ ਹੈਗਾ ਆ, ਇਹ ਜੇ ਉੱਥੇ 5 ਲੱਖ ਜੰਮਦਾ ਸੀਗਾ ਉੱਥੇ ਬੱਚਾ 2011 ਦੇ ਵਿੱਚ, ਅੱਜ ਮੈਨੂੰ ਲੱਗਦਾ 2020 ਦੇ ਵਿੱਚ ਇਹ 2 ਤੋਂ 2.5 ਲੱਖ ਦੇ ਕਰੀਬ ਰਹਿ ਚੁੱਕਿਆ। ਅੱਧੋ ਅੱਧੀ ਯਾਨੀ ਕਿ ਪਾਪੂਲੇਸ਼ਨ ਜਿਹੜਾ ਡਿਕਰੀਜ਼ ਦੇ ਅੰਕੜੇ ਇਸ ਵੇਲੇ ਪੂਰੀ ਤਰ੍ਹਾਂ ਇਹ ਸਾਹਮਣੇ ਆ ਰਹੇ ਆ ਪੰਜਾਬ ਦੇ ਵਿੱਚ। 2011 ਦੇ ਵਿੱਚ 1,87,000 ਦੇ ਕਰੀਬ ਜਿਹੜੀਆਂ ਡੈਥਾਂ ਹੁੰਦੀਆਂ ਸੀਗੀਆਂ ਸਾਲ ਦੇ ਵਿੱਚ, ਪਰ ਜਿਹੜਾ ਇਹ 2020 ਦੇ ਵਿੱਚ 2,29,000 ਇਹ ਕੁਛ 846 ਕਰੀਬ, ਮਤਲਬ ਕਿ ਜਿਹੜੀਆਂ ਮੌਤਾਂ ਦੀ ਦਰ ਹੈਗੀ ਆ ਪੰਜਾਬ ਦੇ ਵਿੱਚ ਉਹ ਵਧੀ ਹੈਗੀ ਆ, ਪਰ ਜਿਹੜੇ ਬੱਚੇ ਹੈਗੇ ਜੰਮਦੇ ਉਹਨਾਂ ਦੀ ਜਨਸੰਖਿਆ, ਉਹਨਾਂ ਦੀ ਦਰ ਜਿਹੜੀ ਬਹੁਤ ਘਟ ਚੁੱਕੀ ਆ। ਬੇਸ਼ੱਕ ਇਹ ਜਿਹੜੀ ਇਹ ਜਨਸੰਖਿਆ ਦਾ ਇਹ ਡਿਕਲਾਈਨ ਆਇਆ, ਉਹਦੇ ਵਿੱਚ ਇਹ ਵੀ ਕਾਰਨ ਹੈਗਾ ਕਿ ਬਹੁਤ ਸਾਰੇ ਬੱਚੇ ਪੰਜਾਬ ਦੇ ਬਾਹਰ ਵੀ ਗਏ ਆ, ਪੜ੍ਹਨ ਵੀ ਗਏ ਹੈਗੇ ਆ, ਸੋ ਬਹੁਤ ਸਾਰੀ ਆਬਾਦੀ ਜਿਹੜੀ ਉੱਥੇ ਸ਼ਿਫਟ ਵੀ ਹੋ ਚੁੱਕੀ ਆ। ਪਰ ਜੇ ਅਸੀਂ ਆਲੇ ਦੁਆਲੇ ਨਿਗਾਹ ਮਾਰੀਏ, ਜਿਹੜਾ ਇਹ ਬਾਹਰ ਜਾਣੇ ਵਾਲਾ ਚਲਨ ਹੈ, ਇਹ ਪੰਜਾਬ ਦਾ ਅੱਜ ਤੱਕ ਕੋਈ ਹੁਣ ਦਾ ਤਾਂ ਹੈ ਨਹੀਂਗਾ। ਹਰੇਕ ਦਾ ਕੋਈ ਭੂਆ, ਮਾਮਾ, ਇਹ ਚਾਚਾ, ਤਾਇਆ ਕੋਈ ਪੁਰਾਣਾ ਬਾਹਰ ਜ਼ਰੂਰ ਹੁੰਦਾ ਸੀਗਾ, ਪਰ ਉਦੋਂ ਇਹ ਜਿਹੜਾ ਇਹ ਪਾਪੂਲੇਸ਼ਨ ਦੇ ਵਿੱਚ ਇੰਨਾ ਡਿਕਲਾਈਨ ਨਹੀਂ ਆਇਆ ਸੀਗਾ। ਕਾਰਨ ਇਹੀ ਸੀ, ਤੁਸੀਂ ਵੀ ਜੇ ਆਪਣੇ ਨੋਟ ਕਰਿਓ ਤਾਂ ਬਾਬੇ ਦਾਦੇ ਤੁਹਾਡੇ ਕੋਈ ਪੰਜ ਭਰਾ ਸੀ, ਕੋਈ ਛੇ ਭਰਾ ਸੀਗਾ ਨਾ, ਦੋ ਤਿੰਨ ਭੈਣਾਂ ਸੀਗੀਆਂ, ਉਸ ਹਿਸਾਬ ਨਾਲ ਸੀਗਾ। ਕਾਰਨ ਇਹ ਵੀ ਸੀਗਾ ਕਿ ਉਦੋਂ ਬੱਚਿਆਂ ਦਾ ਪਾਲਣ ਪੋਸ਼ਣ ਜਾਂ ਮੈਡੀਕਲ ਸਹੂਲਤ ਇੰਨੀ ਕੋਈ ਲੋੜ ਨਹੀਂ ਪੈਂਦੀ ਸੀਗੀ, ਸੋ ਪੜ੍ਹਾਈ ਵਾਲਾ ਸਿਸਟਮ ਵੀ ਇੰਨਾ ਮਹਿੰਗਾ ਨਹੀਂ ਸੀ, ਪਾਲਣ ਪੋਸ਼ਣ ਵੀ ਥੋੜ੍ਹਾ ਈਜ਼ੀ ਸੀਗਾ, ਇਹ ਜੁਆਇੰਟ ਫੈਮਲੀਆਂ ਹੁੰਦੀਆਂ ਸੀਗੀਆਂ। ਸੋ ਬਹੁਤ ਸਾਰੇ ਇਹਦੇ ਕਾਰਨ ਸੀਗੇ ਇਹਦੇ ਪਿੱਛੇ। ਸੋ ਇਹਦੇ ਵਿੱਚ ਇਕੱਲੇ ਸਿੱਖਾਂ ਦੀ ਨਹੀਂ, ਜਿੰਨੇ ਵੀ ਪੰਜਾਬ ਦੇ ਵਿੱਚ ਰਹਿ ਰਹੇ ਆ, ਉਹ ਕਿਸੇ ਵੀ ਜਾਤ ਧਰਮ ਦੇ ਲੋਕ ਆ, ਉਹਨਾਂ ਸਾਰਿਆਂ ਦੀ ਜਨਸੰਖਿਆ ਜਿਹੜੀ ਆ ਉਹ ਪ੍ਰਭਾਵਿਤ ਹੋਈ ਆ, ਰਹਿਣੀ ਸਹਿਣੀ ਲੋਕਾਂ ਦੀ ਬਦਲੀ ਆ, ਉਹਦੀ ਵਜ੍ਹਾ ਕਰਕੇ ਹੋਈ ਹੈਗੀ ਆ। ਤੁਸੀਂ ਜਿੰਨੇ ਵੀ ਆਲੇ ਦੁਆਲੇ ਦੇਖਦੇ ਆ, ਕੋਈ ਵੀ ਪਰਿਵਾਰ ਹੈਗੇ ਆ ਜਿਹੜੇ ਪੰਜਾਬ ਦੇ ਪੁਰਾਣੇ ਹੈਗੇ ਆ, ਉਹਨਾਂ ਦੇ ਬੱਚੇ ਬਹੁਤ ਘੱਟ ਆ, ਇੱਕ ਆ ਜਾਂ ਦੋ ਆ। ਜ਼ਿਆਦਾਤਰ ਹੁਣ ਤਾਂ ਨਵੀਂ ਜਿਹੜੀ ਜਨਰੇਸ਼ਨ ਆ ਗਈ ਆ, ਉਹ ਤਾਂ ਇਹ ਸੋਚਣ ਲੱਗ ਪਏ ਕਿ ਅਸੀਂ ਕਰੀਏ ਨਾ, ਹਨਾ। ਪੰਜਾਬ ਦੇ ਵਿੱਚ ਅਸੀਂ ਜਿੱਥੇ ਮਰਜ਼ੀ ਸ਼ਹਿਰਾਂ ਦੇ ਵਿੱਚ ਜਾਈਏ, ਉੱਥੇ ਰਸ਼ ਤਾਂ ਇੰਨਾ ਜ਼ਿਆਦਾ ਨਾ, ਤੇ ਉਹਦਾ ਕਾਰਨ ਇਹ ਹੈ ਕਿ ਆਹ ਵਾਲੇ ਜਿਹੜੇ ਗਬਲੇ ਰਾਜ ਹੈਗੇ ਆ, ਪਾਪੂਲੇਸ਼ਨ ਜਿਨ੍ਹਾਂ ਦੀ ਵੱਧ ਰਹੀ ਆ ਇੰਡੀਆ ਦੇ ਵਿੱਚ, ਇਹੀ ਸਾਰੇ ਹੀ ਮੂਵ ਹੋ ਰਹੇ ਹੈਗੇ ਆ, ਕਿਉਂਕਿ ਇਹਨਾਂ ਦੇ ਜਿਹੜੇ ਆਪਣੇ ਰਾਜ ਹੈਗੇ ਆ, ਉਹਨਾਂ ਦੇ ਵਿੱਚ ਕੋਈ ਇੰਨੀ ਵਧੀਆ ਸੁਵਿਧਾਵਾਂ ਨਹੀਂ ਹੈਗੀਆਂ। ਇਹ ਪੰਜਾਬ ਲਾ ਲਓ ਜਾਂ ਹਰਿਆਣਾ ਲਾ ਲਓ, ਇੱਥੇ ਜਿਹੜੇ ਹੈਗੇ ਆ ਇਹਨਾਂ ਨੂੰ ਤਰੱਕੀ ਦੇ ਆਪਸ਼ਨ ਥੋੜ੍ਹੇ ਜ਼ਿਆਦਾ ਮਿਲ ਜਾਂਦੇ ਆ। ਸਪੈਸ਼ਲੀ ਪੰਜਾਬ ਤੇ ਹਰਿਆਣਾ ਦੇ ਵਿੱਚ ਇੱਕ ਚੀਜ਼ ਹੈਗੀ ਆ ਕਿ ਇਹ ਜਿਹੜੇ ਇੱਧਰਲੇ ਪ੍ਰਵਾਸੀ ਹੁੰਦੇ ਆ, ਉਹਨਾਂ ਲਈ ਇੱਥੇ ਸੈਟਲਡ ਹੋਣਾ ਸੌਖਾ ਹੋ ਜਾਂਦਾ, ਕਿਉਂਕਿ ਜਦੋਂ ਵੀ ਨਵਾਂ ਬੰਦਾ ਜਾਂਦਾ ਉੱਥੇ ਉਹਨਾਂ ਨੂੰ ਖਾਣ ਪੀਣ ਦੀ ਕੋਈ ਬਾਹਲੀ ਟੈਨਸ਼ਨ ਨਹੀਂ ਹੁੰਦੀ। ਲੰਗਰ ਆਪਣੇ ਚੱਲਦੇ ਆ, 24 ਘੰਟੇ ਚੱਲਦੇ ਆ ਬਹੁਤ ਸਾਰੀਆਂ ਜਗ੍ਹਾਵਾਂ ਦੇ ਉੱਤੇ। ਸੋ ਉਹਨਾਂ ਲਈ ਉੱਥੇ ਜਾ ਕੇ ਸੈਟਲਡ ਹੋਣਾ ਥੋੜ੍ਹਾ ਸੌਖਾ ਹੋ ਜਾਂਦਾ। ਇਸ ਲਈ ਇਹ ਵਾਲੀ ਪਾਪੂਲੇਸ਼ਨ ਜਿਹੜੀ ਜ਼ਿਆਦਾਤਰ ਇੱਧਰ ਨੂੰ ਰੁਖ ਕਰਦੀ ਹੈ। ਸੋ ਆਪਾਂ ਨਹੀਂ ਕਹਿੰਦੇ ਕਿ ਇਹ ਜਿਹੜੇ ਪ੍ਰਵਾਸੀ ਹੈਗੇ ਉਹਨਾਂ ਨੂੰ ਨਹੀਂ ਆਉਣਾ ਚਾਹੀਦਾ, ਆਉਣਾ ਚਾਹੀਦਾ, ਪਰ ਕੰਮ ਕਰਕੇ ਵਾਪਸ ਚਲੇ ਜਾਣਾ ਚਾਹੀਦਾ। ਇੱਦਾਂ ਦੇ ਕਾਨੂੰਨ ਬਣਾਉਣੇ ਚਾਹੀਦੇ ਆ ਪੰਜਾਬ ਦੇ ਵਿੱਚ ਵੀ, ਵਿਧਾਨ ਸਭਾ ਦੇ ਵਿੱਚ ਇੱਦਾਂ ਦੇ ਬਿੱਲ ਲੈ ਕੇ ਆਉਣੇ ਚਾਹੀਦੇ ਆ। ਮੈਂ ਤਾਂ ਕਹੂੰਗਾ ਇਹ ਹੈਨਰੀ ਬਾਵਾ ਸਾਹਿਬ, ਇੱਦਾਂ ਦੇ ਬਿੱਲ ਲੈ ਕੇ ਆਓ ਕਿ ਪੰਜਾਬ ਦੇ ਵਿੱਚ ਕੋਈ ਹੋਰ ਬਾਹਰਲੀਆਂ ਸਟੇਟਾਂ ਵਾਲਾ ਆ ਕੇ ਜ਼ਮੀਨ ਨਾ ਲੈ ਸਕੇ, ਇੱਥੇ ਕੋਈ ਹੋਰ ਆ ਕੇ ਵੋਟ ਆਪਣਾ ਇਹ ਨਾ ਬਣਾ ਸਕੇ ਵੋਟ। ਉੱਤਰਾਖੰਡ 'ਚ ਆ, ਚਾਹੇ ਹਿਮਾਚਲ 'ਚ ਆ, ਚਾਹੇ ਰਾਜਸਥਾਨ 'ਚ ਆ, ਚਾਹੇ ਨਾਗਾਲੈਂਡ ਦੇ ਵਿੱਚ ਆ, ਬਹੁਤ ਸਾਰੇ ਰਾਜ ਆ ਜਿੱਥੇ ਇਹ ਕਾਨੂੰਨ ਆਲਰੇਡੀ ਇਹ ਬਿੱਲ ਲਾਗੂ ਆ ਕਿ ਬਾਹਰੀ ਰਾਜ ਵਾਲਾ ਕੋਈ ਵੀ ਬੰਦਾ ਉੱਥੇ ਜਾ ਕੇ ਜ਼ਮੀਨ ਨਹੀਂ ਲੈ ਸਕਦਾ। ਸੋ ਪੰਜਾਬ ਨੂੰ ਵੀ ਇਸ ਵੇਲੇ ਇਹ ਬਹੁਤ ਜ਼ਰੂਰਤ ਹੈਗੀ ਆ। ਸੋ ਪਾਪੂਲੇਸ਼ਨ ਜਿਹੜੀ ਘੱਟ ਕਰਨ ਵਾਲੀ ਸਕੀਮ ਆ, ਇਹ ਵਾਲੇ ਰਾਜ ਜਿਹੜੇ ਹੈਗੇ ਆ ਇਹ ਵਿਚਕਾਰਲੇ ਇੰਡੀਆ ਦੇ, ਇਹਨਾਂ ਤੇ ਲਾਗੂ ਜ਼ਰੂਰ ਕਰਨੀ ਚਾਹੀਦੀ ਆ, ਕਿਉਂਕਿ ਸਭ ਤੋਂ ਜ਼ਿਆਦਾ ਜਿਹੜੀਆਂ ਇਹ ਐਮਪੀ ਦੀਆਂ ਸੀਟਾਂ ਵੀ ਹੁੰਦੀਆਂ ਇਹ ਵਾਲੇ ਰਾਜਾਂ ਦੇ ਵਿੱਚ ਹੀ ਹੈਗੀਆਂ। ਸੋ ਇਹ ਵਾਲੇ ਜਿਹੜੇ ਰਾਜ ਹੈਗੇ ਇਹੀ ਡਿਸਾਈਡ ਕਰ ਦਿੰਦੇ ਆ ਕਿਹਨੇ ਪ੍ਰਧਾਨ ਮੰਤਰੀ ਬਣਨਾ, ਕਿਹਨੇ ਇਹ ਪੂਰਾ ਦੇਸ਼ ਚਲਾਉਣਾ ਹੈ ਨਾ, ਇਹ 7-8 ਦੇਸ਼, ਕਿਉਂਕਿ ਇਹਨਾਂ ਦੀ ਪਾਪੂਲੇਸ਼ਨ ਵੀ ਜ਼ਿਆਦਾ ਇੱਥੇ, ਐਮਪੀ ਦੀਆਂ ਸੀਟਾਂ ਵੀ ਜ਼ਿਆਦਾ, ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਵਧਾਈਆਂ ਜਾ ਰਹੀਆਂ। ਸੋ ਇਹ 7-8 ਰਾਜ ਮਿਲ ਕੇ ਹੀ ਡਿਸਾਈਡ ਕਰ ਦਿੰਦੇ ਆ ਕਿ ਇਹ ਰਾਜਨੀਤੀ ਕੌਣ ਚਲਾਊਗਾ ਇੰਡੀਆ ਦੀ। ਸੋ ਇਹਦੇ ਨਾਲ ਨੁਕਸਾਨ ਕੀ ਹੁੰਦਾ? ਜਿਹੜੇ ਰਾਜ ਛੋਟੇ ਹੁੰਦੇ ਆ, ਮੰਨ ਲਓ ਪੰਜਾਬ ਦੇ ਵਿੱਚ ਹੀ ਸੀਟਾਂ ਘੱਟ ਆ ਐਮਪੀ ਦੀਆਂ ਨਾ, ਉਹਨਾਂ ਦੀ ਇੰਨੀ ਪੁੱਛ ਪ੍ਰਤੀਤ ਨਹੀਂ ਕੀਤੀ ਜਾਂਦੀ, ਕਿਉਂਕਿ ਇਹ ਜਿਹੜਾ ਲੋਕਤੰਤਰੀ ਵੋਟ ਸਿਸਟਮ ਹੈਗਾ ਉਹ ਇਸ ਹਿਸਾਬ ਨਾਲ ਹੀ ਚੱਲਦਾ ਹੈ, ਜਿੱਥੇ ਵੋਟਾਂ ਜ਼ਿਆਦੇ ਆ ਜਿਹੜੇ ਲੋਕਾਂ ਦੀਆਂ, ਉਹਨਾਂ ਵੱਲ ਹੀ ਜ਼ਿਆਦਾ ਧਿਆਨ ਦਿੱਤਾ ਜਾਂਦਾ। ਹਾਲਾਂਕਿ ਇਹ ਲੋਕਾਂ ਦੀਆਂ ਵੋਟਾਂ ਵੀ ਜ਼ਿਆਦੇ ਆ, ਪਰ ਜਿਹੜੀ ਡਿਵੈਲਪਮੈਂਟ ਵੀ ਹੈ ਇਹਨਾਂ ਜਿਹੜੇ ਰਾਜ ਆ ਇਹਨਾਂ ਦੇ ਵਿੱਚ ਨਹੀਂ ਆ। ਇੱਥੇ ਜਿਹੜਾ ਇਹ ਅਨਪੜ੍ਹਤਾ ਦਾ ਰੇਟ ਆ ਉਹ ਵੀ ਸਭ ਤੋਂ ਜ਼ਿਆਦਾ ਹੈਗਾ, ਹੈ ਨਾ। ਸੋ ਇੱਧਰ ਨੂੰ ਇਹਨਾਂ ਦਾ ਜਿਹੜਾ ਬੌਧਿਕ ਪੱਧਰ ਹੈਗਾ ਉਹ ਬਹੁਤ ਘੱਟ ਆ। ਸੋ ਇੱਦਾਂ ਦਾ ਕਾਨੂੰਨ ਇਹ ਵਾਲੇ ਰਾਜਾਂ ਤੇ ਜ਼ਰੂਰ ਲਾਗੂ ਹੋਣਾ ਚਾਹੀਦਾ ਕਿ ਜੇ ਦੋ ਤੋਂ ਵਾਧੂ ਬੱਚੇ ਆ ਇਹਨਾਂ ਤੇ 10 ਲੱਖ ਰੁਪਈਆ ਜੁਰਮਾਨਾ ਹੋਵੇ, ਸਰਕਾਰੀ ਨੌਕਰੀ ਨਾ ਮਿਲੇ, ਵੋਟ ਪਾਉਣ ਦਾ ਅਧਿਕਾਰ ਨਾ ਮਿਲੇ। ਸੋ ਪਰ ਪੰਜਾਬ ਦੇ ਵਿੱਚ ਸਾਡਾ ਬਰਥ ਰੇਟ ਸਾਰੇ ਇੰਡੀਆ ਨਾਲੋਂ ਘੱਟ ਹੈਗਾ। ਇੱਥੇ ਸਮਾਂ ਕਿ ਜਿਹੜੇ ਦੋ ਤੋਂ ਵਾਧੂ ਬੱਚੇ ਕਰਦੇ ਆ ਉਹਨੂੰ ਸਮਾਂ ਕਿ ਸਹੂਲਤ ਦੇਣੀ ਚਾਹੀਦੀ ਆ, ਤਾਂ ਜੋ ਇਹ ਜਿਹੜੇ ਪੰਜਾਬ ਦੇ ਹੈਗੇ ਆ ਇਹਨਾਂ ਦੀ ਪਾਪੂਲੇਸ਼ਨ ਜਿਹੜੀ ਆ ਉਹ ਵੱਧਦੀ ਰਹੇ। ਤਾਂ ਜੋ ਜੇ ਇਹ ਪਾਪੂਲੇਸ਼ਨ ਕਾਇਮ ਰਹੂਗੀ ਤਾਂ ਹੀ ਲੋਕਤੰਤਰ ਜਿਹੜੇ ਇਹ ਸਿਸਟਮ ਹੁੰਦਾ ਆ ਉਹਦੇ ਵਿੱਚ ਤੁਸੀਂ ਜਿਉਂਦੇ ਰਹਿ ਸਕਦੇ ਆ, ਆਪਣੀ ਆਵਾਜ਼ ਦੱਸ ਸਕਦੇ ਆ। ਜੇ ਕੱਲ੍ਹ ਨੂੰ ਤੁਹਾਡੀ ਪਾਪੂਲੇਸ਼ਨ ਬਹੁਤ ਥੋੜ੍ਹੀ ਹੋਊਗੀ, ਤੁਹਾਡੀਆਂ ਜਿਹੜੀਆਂ ਮੰਗਾਂ ਹੋਊਗੀਆਂ ਉਹ ਜਿਹੜੀ ਬਹੁ ਗਿਣਤੀ ਪਾਪੂਲੇਸ਼ਨ ਦੇ ਮੁਕਾਬਲੇ ਉਹਨੂੰ ਅੱਖੋਂ ਪਰੋਖੇ ਕੀਤਾ ਜਾਊਗਾ, ਸਮਾਂ ਕਿ ਬਹੁ ਗਿਣਤੀ ਦੀ ਜਿਹੜੀ ਇਹ ਡਿਮਾਂਡਾਂ ਹੋਊਗੀਆਂ ਉਹਨੂੰ ਹੀ ਮੰਨਿਆ ਜਾਊਗਾ। ਸੋ ਲੋਕਤੰਤਰੀ ਸਿਸਟਮ ਦੇ ਵਿੱਚ ਤੁਹਾਡੀ ਜਿਹੜੀ ਹੋਂਦ ਹੈਗੀ ਆ ਉਹ ਕਾਇਮ ਰਹੇ, ਤੁਹਾਡੀਆਂ ਮੰਗਾਂ ਮੰਨੀਆਂ ਜਾਣ, ਤੁਹਾਡੇ ਤੇ ਅੱਤਿਆਚਾਰ ਨਾ ਹੋਵੇ, ਤੁਹਾਡੇ ਤੇ ਇਹ ਬੇਲੋੜੇ ਕਾਨੂੰਨ ਨਾ ਥੋਪੇ ਜਾਣ ਜਿਹੜੀ ਬਹੁ ਗਿਣਤੀ ਲੋਕਾਂ ਦੁਆਰਾ ਕੋਈ ਰਾਜਨੀਤਿਕ ਪਾਰਟੀ ਆਊਗੀ ਉਹਦੇ ਦੁਆਰਾ। ਸੋ ਉਹਦੇ ਖਿਲਾਫ ਤੁਸੀਂ ਬੋਲਦੇ ਰਹੋ, ਤੁਹਾਡੀ ਪਾਪੂਲੇਸ਼ਨ ਦਾ ਇੱਕ ਜਿਹੜੀ ਗਰੋਥ ਰੇਟ ਆ ਉਹ ਹੁੰਦੀ ਰਹਿਣੀ ਬਹੁਤ ਜ਼ਰੂਰੀ ਆ। ਸੋ ਪੰਜਾਬੀਆਂ ਲਈ ਵੀ ਇਹ ਚੀਜ਼ ਬਹੁਤ ਜ਼ਰੂਰੀ ਆ। ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਇਹ ਜਿਹੜਾ 10 ਲੱਖ ਵਾਲਾ ਇਹਨਾਂ ਤੇ ਲਾਓ, ਆਹ ਜਿਹੜੇ ਹੈਗੇ ਆ ਗਬਲੇ ਵਾਲੇ ਰਾਜ ਇੰਡੀਆ ਦੇ, ਜਿੱਥੇ ਇਹ ਪਾਪੂਲੇਸ਼ਨ ਦਾ ਗਰੋਥ ਰੇਟ ਜ਼ਿਆਦਾ ਆ। ਧੰਨਵਾਦ। ਜੇ ਕੁਝ ਕਮੀ ਸੀ ਜਾਂ ਕੁਝ ਤੁਹਾਨੂੰ ਲੱਗਦਾ ਜੀ ਕੁਝ ਗਲਤ ਸੀ ਜਾਂ ਸਹੀ ਸੀ, ਥੱਲੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।